ਮਾਨਜੋਗ ਮੁੱਖ ਮੰਤਰੀ ਪੰਜਾਬ ਸਦਾ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ੇ ਅਮਰੁੱਧ ਤਹਿਤ ਨਸ਼ੇ ਦੇ ਖਿਲਾਫ ਛੇੜੀ ਗਈ ਮਹੀਮ ਤਹਿਤ ਸਾਡੇ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਬਾਰਡਰ ਰੇਂਜ ਸਦਾ ਨਾਨਕ ਸਿੰਘ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਦਾ ਮਨਿੰਦਰ ਸਿੰਘ ਆਈਪੀਐਸ ਵੱਲੋਂ ਜਾਰੀ ਹੋਈਆਂ ਹਦਾਇਤਾਂ ਤਹਿਤ ਕੱਲ ਜਿਹੜਾ ਮੁਖਬਰ ਜਿਹੜਾ ਸਾਰੇ ਸਾਡੇ ਇੰਸਪੈਕਟਰ ਪ੍ਰਭਤੀ ਸਿੰਘ ਏਜੀਟੀਐਫ ਦੇ ਇਨਸਪੈਕਟਰ ਨੇ ਇਹਨਾਂ ਦੀ ਟੀਮ ਨੂੰ ਚੌਕ ਰਮਦਾਸ ਦੇ ਵਿੱਚ ਮੁਖਬਰੀ ਹੋਈ ਜਿਹੜੀ ਮੁਖਬਰੀ ਦੇ ਆਧਾਰ ਤੇ ਇਹਨਾਂ ਨੇ ਐਫਆਈਆਰ ਦਰਜ ਕਰਨ ਤੋਂ ਬਾਅਦ ਜੱਟਾ ਪਸ਼ੀਆ ਟੀ ਪੁਆਇੰਟ ਤੇ ਨਕਾ ਲਾਇਆ ਸੀਗਾ ਜਿੱਥੇ ਉਹਨਾਂ ਨੇ ਇੱਕ ਜੀਤ ਦੇ ਵਿੱਚ ਜੱਟ ਉਤਰਪਾਲ ਸਿੰਘ ਵਾਸੀ ਕੋਨਾਲ ਸੱਨੇ ਬੀਮ ਬੋਤਸਨੇ ਉਤਰਪਾਲ ਉਸ ਦੀ ਵਾਸੀ ਅਮਰੀਕ ਉਰਫ ਬਿੱਲੂ ਪੁੱਤਰ ਚੰਨਨ ਸਿੰਘ ਵਾਸੀ ਕੋਨੇਮਾਲ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਾਸ਼ੀਵਾਲਾ ਥਾਣਾ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਇਹਨਾਂ ਚਾਰਾਂ ਨੂੰ ਕਾਬੂ ਕੀਤਾ ਇਹਨਾਂ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਘਿਲੋਂ ਇਹਨਾਂ ਦੇ ਕੋਲੋਂ 2 ਕਿਲੋ 200 ਗ੍ਰਾਮ ਹੈਰਨ ਜਿਹੜੀ ਆ ਰਿਕਵਰ ਕੀਤੀ ਆ ਜੋ ਇਸ ਬੰਦ ਦੇ ਵਿੱਚ ਮੁਕਦਮਾ ਨੰਬਰ 116 ਅਦੀਂਤਾਰਾ 21C ਐਂਡੀਜ਼ ਐਂਡ ਡੀਪੀਐਸ ਐਕਟ थाना ਰਮਦਾਸ ਦਰਜ ਰਜਿਸਟਰ ਕੀਤਾ ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦੇ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਇਹਨਾਂ ਦੀ ਖੋਪੜਤਾਲ ਕਰਕੇ ਤੇ ਹੋਰ ਅੱਗੇ ਰਿਕਵਰੀ ਕੀਤੀ ਜਾ ਸਕਦੀ ਹੈ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਬਾਰਡਰ ਏਰੀਆ ਨਹੀਂ ਤੋਂ ਫੜੇ ਗਏ ਨੇ ਪਾਕਿਸਤਾਨ ਦੇ ਨਾਲ ਲੇਟੂ ਸੰਭੂ ਬਿਲਕੁਲ ਜੀ 2 ਕਿਲੋ 200 ਗ੍ਰਾਮ ਹੈ ਰਨ ਜਿਹੜੀ ਆ ਐਨਕੇ ਜਿਹੜੀ ਆ ਪਾਕਿਸਤਾਨ ਤੋਂ ਸੋ ਆਏ ਹੋਰ ਕਿਤੇ ਉਹ ਨਹੀਂ ਆ ਸਕਦੇ ਜੀ ਜਿਵੇਂ ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਨੇ ਜਿਸ ਕਰਕੇ ਜਦੋਂ ਵੀ ਜਿਹੜੀ ਆ ਪੁਲਸ ਦੀ ਮਸਤੈਦੀ ਨਾਲ ਜਿਹੜਾ ਸਮੇਂ-ਸਮੇਂ ਤੇ ਅਸੀਂ ਇਹੋ ਜਿਹੇ ਦੋਸ਼ ਜਿਹੜੇ ਉਹ ਕਾਬੂ ਕਰਦੇ ਰਹੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਤਾ ਲੱਗਾ ਇਸ ਸਪਲਾਈ ਕਰਦੇ ਸੀ ਹਾਂ ਹਾਂ ਬਿਲਕੁਲ ਜੀ ਇਹਨਾਂ ਦੇ ਜਿਹੜੇ ਕਿੱਥੇ-ਕਿੱਥੇ ਇਹਨਾਂ ਦੇ ਲਿੰਕ ਨੇ ਤੇ ਮੇਨ ਸਪਲਾਇਰ ਇਹਨਾਂ ਦਾ ਮਗਰ ਕੌਣ ਆ ਕਿਹਦੇ ਕਹਿੰਦੇ ਸਾਰਾ ਕੰਮ ਕਰਦੇ ਸੀਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਤੁਹਾਨੂੰ ਇਹਨਾਂ ਨੂੰ ਰਮਾਂਡ ਤੇ ਲਵਾਗੇ ਉਹ ਸਾਡੀ ਜਿਹੜੀ ਮੇਨ ਪ੍ਰਾਇ ਜਰ ਮバイル ਫੋਨ ਵੀ ਮਿਲੇ ਨੇ ਕੋਈ ਇਹਨਾਂ ਦੇ ਚੀਜ਼ਾਂ ਨਾਲ ਪਾਕਿਸਤਾਨ ਦੇ ਤਸਕਰਾਂ ਨਾਲ ਕੋਈ ਲਿੰਕ ਵੀ ਸਾਹਮਣੇ ਆਇਆ ਹੈ ਅਸੀਂ ਜਿਹੜਾ ਇਹਨਾਂ ਦੀ ਹਰ ਤਰ੍ਹਾਂ ਨਾਲ ਪੂਖ ਪੜਤਾਲ ਕਰਾਂਗੇ ਇਸ ਤੋਂ ਇਲਾਵਾ ਅਸੀਂ ਜਿੱਥੇ ਵਕਤ ਵਕਤ ਥਾਵਾਂ ਤੋਂ ਜਿਹੜੇ ਇਹਨਾਂ ਦੇ ਟਿਕਾਣੇ ਆ ਉੱਥੇ ਸਾਰੇ ਸੱਚ ਕਰਾਂਗੇ ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜੋ ਵੀ ਮਿਲਿਆ ਆ ਉਹਦੀ ਬਕਾਇਦਾ ਬ੍ਰੀਕੀ ਨਾਲ ਜਾਂਚ ਪੜਤਾਲ ਕਰਕੇ ਤੇ ਅਸੀਂ ਜਿਹੜਾ ਵਾ ਇਹਨੂੰ ਜਿਹੜੇ ਇਹਨਾਂ ਦਾ ਮੇਨ ਦੋਸ਼ੀ ਤੱਕ ਅਸੀਂ ਪਹੁੰਚਾਂਗੇ ਫਿਲਹਾਲ ਅਜੇ ਇਹਨਾਂ ਦਾ ਰਿਕਾਰਡ ਕੋਈ ਸਾਡੇ ਕੋਹੋ ਜਿਹਾ ਨਹੀਂ ਸਾਹਮਣੇ ਆਇਆ ਆ ਪਰ ਜਿਹੜਾ ਸਾਡਾ ਜਿਸ ਨੇ ਹੁਣ ਟਾਈਮ ਥੋੜਾ ਆ ਤੇ ਰਿਮਾਂਡ ਲੈ ਕੇ ਅਸੀਂ ਇਹ ਸਾਰਾ ਕੁਝ ਕਲੀਅਰ ਕਰਾਂਗੇ ਕਿ ਕਿਵੇਂ ਕਿਵੇਂ ਉਹਨਾਂ ਦੇ ਸੰਬੰਧਕ ਚ ਆਏ ਤੇ ਕਿਵੇਂ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸਰ ਇੱਕ ਵਿੱਚ ਬਜ਼ੁਰਗ ਆ ਉਹ ਵੀ ਕੋਈ ਮਤਲਬ ਸਪਲਾਈ ਵਗੈਰਾ ਕਰਦਾ ਸੀ ਜਿਸ ਤਰੀਕੇ ਨਾਲ ਸੋਹਣ ਘਾਲਤ ਵਿੱਚ ਦੇਖੋ ਜੀ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੈਸੇ ਦੀ ਲਾਲਸਾ ਆ ਉਹ ਬੰਦੇ ਨੂੰ ਕਿਸੇ ਵੇਲੇ ਵੀ ਜਿਹੜਾ ਵਾ ਉਹ ਆਪਣੇ ਜਿਹੜੀ ਆ ਜ਼ਮੀਰ ਤੋਂ ਦੇਖ ਸਕਦੀ ਆ ਇਸ ਕਰਕੇ ਪੈਸੇ ਦੇ ਲਾਲਚਵਾਚ ਆ ਕੇ ਜਿਹੜੇ ਆ ਸਾਡੇ ਲੋਕ ਜਿਹੜੇ ਨੇ ਇਹ ਫਸਜੰਦੀ ਨੇ ਇਸ ਕੰਮ ਚ ਹੋ ਸਕਦਾ ਉਹਨੂੰ ਕੋਈ ਜ਼ਿਆਦਾ ਲਾਲਚ ਦਿੱਤਾ ਹੋਵੇ ਜਿਨੇ ਆਪਣੀ ਉਮਰ ਦਾ ਵੀ ਲਿਆਜ ਨਹੀਂ ਰੱਖਿਆ ਤੇ ਪਰ ਜੇ ਕਾਨੂੰਨ ਦੀ ਨਜ਼ਰ ਤੋਂ ਕੋਈ ਵੀ ਜਿਹੜਾ ਬਚ ਨਹੀਂ ਸਕਦਾ ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਕਰਾਇਆ ਹੈ ਨਹੀਂ ਫਿਲਹਾਲ ਤਾਂ ਇਹੀ ਸਮਾਨ ਮਿਲਿਆ ਜੀ ਬਾਕੀ ਅੱਗੇ ਸਾਡੀ ਤਫਤੀਸ਼ ਜਾਰੀ ਹੈ ਹੋ ਸਕਦਾ ਕਿਉਂਕਿ ਇਹ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਹੋ ਸਕਦਾ ਇਹਨਾਂ ਦੇ ਹੋਰ ਵੀ ਜਿਹੜੇ ਸਬੰਧ ਨੇ ਜਿਨ੍ਹਾਂ ਤੋਂ ਤੋਂ ਗਾ ਅਗੇ ਰਿਕਵਰੀ ਜ਼ਰੂਰ ਕਰਾਂਗੇ